ਚਲੋ। ਸਤਿ ਸ਼੍ਰੀ ਅਕਾਲ ਵੀਰ ਜੀ, ਸਾਰੇ ਵੀਰਾਂ ਨੂੰ Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਦੇਖੋ ਬਾਈ ਗਰਸਿੰਦਰ ਕੋਲ ਆ ਚੁੱਕੇ ਆ ਅੱਜ ਵੀ ਚਾਰ ਪੰਜ ਲਗਭਗ ਝੋਟੀਆਂ ਸੇਲ ਆ, ਪਰ ਵੱਡੇ ਕਾਟ ਦੀਆਂ। ਬਾਕੀ ਆਪਾਂ ਬਾਈ ਜੀ ਨਾਲ ਗੱਲ ਕਰਦੇ ਆ। ਬਾਈ ਜੀ ਹੋਰ ਸੁਣਾਓ ਜੀ, ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ। ਵਾਹ, ਕਿਰਪਾ ਜੀ ਸਤਿਗੁਰ ਦੀ।
ਅੱਜ ਕਿੱਥੇ ਜਾ?
ਅੱਜ ਸਾਫਾ ਸੂਫਾ ਚੱਲਦੀ ਹੈ ਬਾਈ, ਪਤਾ ਕੀ ਗੱਲ ਹੈ?
ਹਾਂਜੀ।
ਮੱਝਾਂ ਨਾ ਵਿੱਚੋਂ ਵੇਚੀਆਂ ਦੋ ਕੁ।
ਹਾਂਜੀ।
ਇਦਾਂ ਸੀ ਵੀ ਇਹ ਵੀਰ ਨੂੰ ਮੱਝ ਇੱਕ ਦੇਣੀ।
ਅੱਛਾ।
ਉਹ ਚਵਾਈ ਕਰਨੀ ਸੀ, ਫਿਰ ਤੁਹਾਨੂੰ ਉਡੀਕੀ ਜਾਂਦੇ ਸੀ।
ਨਹੀਂ, ਨਹੀਂ।
ਥੋੜ੍ਹੀ ਜਿਹੀ ਕਾਹਲ ਸੀ ਤੇ ਇਦਾਂ ਸੀ, ਮੈਂ ਕਿਹਾ ਚੱਲ ਜਲਦੀ ਜਲਦੀ।
ਚਲੋ।
ਕਾਫੀ ਦਿਨ ਹੋ ਗਏ ਤੇ ਵੀਡੀਓ ਬਣਾਈ ਨਹੀਂ ਸੀ।
ਹਾਂਜੀ।
ਉਹਦਾ ਕਰਕੇ ਥੋੜ੍ਹਾ ਜਿਹਾ ਨਾ ਲੋਕ ਸਾਨੂੰ ਕਹਿੰਦੇ ਸੀ ਵੀ ਵੀਡੀਓ ਕਿਉਂ ਨਹੀਂ ਆਉਂਦੀ।
ਹਾਂਜੀ, ਹਾਂਜੀ।
ਤੇ ਅੱਜ ਮੈਂ ਕਿਹਾ ਚੱਲ ਚੜ੍ਹਾ ਦਿੰਦਾ, ਇਹ ਚੱਕਰ।
ਕਰ ਲਈ।
ਤੇ ਬਾਕੀ ਵੀਡੀਓ ਚੜ੍ਹਾਉਣ ਤੋਂ ਪਹਿਲਾਂ ਪਿੰਡ ਦੱਸ ਦਈਏ ਕਿ ਪਿੰਡ ਮਾਲੀਆ ਤੇ ਜ਼ਿਲ੍ਹਾ ਗੁਰਦਾਸਪੁਰ ਤੇ ਬਟਾਲਾ ਜਿਹੜਾ ਨਾ, ਬਟਾਲੇ ਤੋਂ ਸਿੱਧਾ ਕਾਦੀਆਂ।
ਦੱਸ, ਦੱਸ, ਦੱਸ। ਠੀਕ ਆ।
ਕਾਦੀਆਂ ਦੇ ਨਾਲ ਆਪਣਾ। ਇੱਧਰੋਂ ਗੁਰਦਾਸਪੁਰੋਂ ਸਿੱਧਾ ਆਉਣਾ ਸਠਿਆਲੀ।
ਹਾਂਜੀ।
ਕਦੋਂ ਵੀ ਜਿੱਥੋਂ ਵੀ ਆਉਣਾ, ਮੇਰਾ ਸੰਪਰਕ ਕਰਕੇ ਸੈਂਟਰ 'ਚ ਜੇ ਪਿੰਡ ਆ, ਕਿਉਂਕਿ ਦੱਸਣਾ ਜ਼ਰੂਰੀ ਹੈ।
ਬਿਲਕੁਲ, ਬਿਲਕੁਲ।
ਠੀਕ ਹੈ ਜੀ?
ਬਿਲਕੁਲ।
ਹਾਂਜੀ। ਆ ਜਾਓ। ਚਾਰ ਨਗ ਹੈ ਜੀ।
ਵੱਡੀਆਂ।
ਪਹਿਲੀ ਵੇਖੋ, ਇਹ ਰਾਤ ਦੀ ਝੋਟੀ ਸੂਈ ਹੈ।
ਅੱਛਾ।
ਦੂਜਾ ਸੂਆ। ਇਹ ਆਹ ਖਾ ਲਓ ਜੀ।
ਲੈ, ਹਾਂ, ਚਵਾ ਚੂ ਵਧੀਆ ਵਧੀਆ ਹਨਾ ਜੀ।
ਟੌਪ ਦਾ ਚਵਾ।
ਲਓ ਜੀ, ਵੇਖੋ। ਲੇਵਾ ਵਿਚਾਲੇ ਘੱਟ ਨਾਲੇ ਲੇਵੇ।
ਵਲਾਇਤੀ ਗਾਂ ਹੈ।
ਬਾਕੀ ਵੇਲ ਵੇਖੋ ਗੱਡੀ ਮੈਂ। ਕੱਟੀ ਜੀ ਕੱਟਾ?
ਕੱਟੀ, ਕੱਟਾ ਇਹਦਾ।
ਕੱਟਾ।
ਹਾਂ, ਇਹਦੇ ਨਾਲ।
ਤੋਰੋ ਜੀ। ਬਹੁਤ ਵੱਡੀ ਮੱਝ ਹੈ ਬਾਈ ਜੀ।
ਹਾਂ, ਬਹੁਤ। ਦੇਖੋ ਮੱਝ।
ਜ਼ਬਰਦਸਤ ਹੈ ਪੂਰੀ ਜੀ।
ਰੱਖੀ ਵੀਡੀਓ ਕਰਕੇ ਆਈ ਤੇ।
ਹਾਂਜੀ।
ਵੀਡੀਓ ਕਰਕੇ ਮੈਂ ਰੱਖੀ।
ਵਾਹ।
ਐ ਰੰਗ ਢੰਗ ਵੇਖੋ ਕਿੱਦਾਂ ਦਾ।
ਨਸਲ ਬਾਈ ਜੀ, ਪੂਰੀ ਨਸਲ।
ਪੂਰੀ ਨਸਲ ਹੈ ਜੀ। ਵੇਖੋ, ਪਿਓਰ ਜਾਮ।
ਪੂਰੀ, ਪੂਰੀ, ਪੂਰੀ ਨਸਲ।
ਤੇ ਚੋਣ ਲੱਗਾ ਵੀ ਕਾਹਨੂੰ ਗੱਲਾਂ।
ਬਿਲਕੁਲ।
ਬਾਕੀ ਪਲੂਣ ਝੋਟੀ ਲੋਕ ਕਹਿੰਦੇ ਨੇ ਯਾਰ ਕਿ 15-14 ਕਿਲੋ ਦੁੱਧ ਨਹੀਂ ਦਿੰਦੀਆਂ।
ਹਾਂਜੀ, ਹਾਂਜੀ।
ਅਸੀਂ ਵੀਡੀਓ ਦੇ ਉੱਤੇ ਇਹ ਗੱਲ ਕਹਿੰਦੇ ਜੇ ਸਾਡੀ ਮੱਝ 15 ਕਿਲੋ ਦੁੱਧ ਨਾ ਦੇ ਤੇ ਮੈਂ 15 ਦਿਨਾਂ ਨੂੰ ਵਾਪਸ ਲਵਾਂਗਾ।
ਅੱਛਾ, ਠੀਕ ਆ।
ਪਹਿਲਾਂ ਝੋਟੀ ਨੇ 15 ਕਿਲੋ ਦੁੱਧ ਦਿੱਤਾ ਚਾਰ ਦੰਦ।
ਨਹੀਂ, ਮੱਝ ਫਿਰ ਚੰਗੀ ਆ ਨਾ।
ਹਾਂ, ਫਿਰ ਦਊਗੀ ਕਿਉਂ ਨਾ ਦੁੱਧ? ਤੇ ਮੁੱਲ ਕਿੰਨਾ ਕਰਦੀ ਹੈ?
ਮੁੱਲ ਹੁਣ ਤੁਹਾਨੂੰ ਪਤਾ ਹੀ ਆ ਨਾ, ਫੇਰ ਉਹੀ ਗੱਲ ਆ ਜਾਂਦੀ ਹੈ ਕਿ ਘੱਟ ਮੁੱਲ ਵਾਲੇ।
ਘੱਟ ਮੁੱਲ ਵਾਲੇ।
ਬਾਕੀ ਗੱਲ ਹਾਂ।
ਆਹੋ ਚੱਕਰ ਬਣ ਜਾਂਦਾ। ਮੁੱਲ ਤੇ 1.40 ਬਾਈ ਤੜਕੇ ਦਾ ਕਰਨ ਡਏ।
ਹਾਂ।
ਦੋ ਤਿੰਨ ਘਰ ਆਏ ਆ ਤੇ ਮਹੀਂ ਵੇਚੀ ਨਹੀਂ, ਸਿਰਫ ਵੀਡੀਓ ਕਰਕੇ।
ਵੀਡੀਓ।
ਵੀਡੀਓ ਤੇ ਪਾਉਣੀ ਹੈ। ਦੋ ਝੋਟੀਆਂ ਧੱਕੇ ਨਾਲ ਖੋਲ੍ਹ ਕੇ ਵੀ ਲੈ ਗਏ ਪਹਿਲਾਂ। ਹੋਰ ਵੀ ਹੈ ਚੰਗੇ ਬੰਦੇ, ਉਹ ਆਪਣੇ ਯਾਰ ਬੇਲੀ ਉੱਥੇ ਲੈ ਗਏ। ਤੇ 1.30 ਆ ਵੈਸੇ ਮੁੱਲ।
ਹਾਂਜੀ।
25 ਦੀ ਦੇ ਦਈਏ।
ਚਲੋ।
ਆਏ ਆਏ ਦਾ ਮਾਣ ਤਾਣ।
ਕਰ ਦੋ।
ਠੀਕ ਹੈ ਜੀ?
ਠੀਕ ਆ।
ਹਾਂ, ਬਾਕੀ ਮੱਝ ਦੁੱਧ ਨਾ 15 ਕਿਲੋ ਦਵੇ ਤੇ ਫੇਰ ਮੱਝ ਮੇਰੀ।
ਫੇਰ ਠੀਕ ਆ।
ਇਹ ਗੱਲ ਕੋਈ ਕਹਿ ਨਹੀਂ ਸਕਦਾ।
ਇਹ ਸੂਆ?
ਇਹ ਦੋ ਦੰਦ ਕੱਟੀ ਆ।
ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ।
ਐ ਵੇਖੋ, ਪਿਓਰ ਮੋਹਰਾਂ ਦਾ।
ਪਿਓਰ ਮੋਹਰਾਂ।
ਆਹ ਕੱਟੀ ਮਗਰ ਇਹਦੇ।
ਇਹ ਆ ਕੱਟੀ ਆ।
ਹਾਂ, ਇਹਦੇ ਮਗਰ ਕੱਟੀ।
ਕਿੰਨਾ ਦੁੱਧ ਬਾਈ ਇਸ ਟਾਈਮ?
ਬਾਈ ਜੀ, ਕੱਲ੍ਹ ਸੂਈ ਹੈ।
ਬੋਲਾ ਹੀ ਹੈ ਪਰ।
ਗੱਪਾਂ ਲਾਉਣੀਆਂ ਨੇ।
ਬਿਲਕੁਲ।
15 ਕਿਲੋ ਹੈ ਜੀ। ਸਿੱਧੀ ਗੱਲ ਹੈ।
ਬਿਲਕੁਲ।
ਪਰ ਜਿਹੜਾ ਕੱਲ੍ਹ ਦੀ ਸੂਈ ਥੱਲੇ ਹੁੰਦਾ 6-7 ਕਿਲੋ, ਠੀਕ ਹੈ ਨਾ?
ਬਸ, ਉਹੀ। ਬਸ, ਉਹੀ, ਉਹੀ। ਬਿਲਕੁਲ, ਬਿਲਕੁਲ। ਲਓ ਜੀ, ਵੇਖੋ, ਇਹ ਵੀ ਸੋਹਣੀ ਝੋਟੀ ਆ।
ਰੌਲਾ ਪਾਉਣ ਵਾਲੀ ਗੱਲ ਹੋ ਜਾਂਦੀ ਹੈ।
ਨਹੀਂ, ਨਹੀਂ ਬਾਈ, ਸਹੀ ਗੱਲ।
ਹੈ ਚੰਗੀ ਹੈ, ਖਾਲੀ ਕਰਨ ਦੇ ਬਾਵਜੂਦ ਵੀ ਝੋਟੀ।
ਆ ਜਾਓ।
ਲੇਵਾ ਡਈ ਆ ਉਹ।
ਸੁਨੱਖਾਪਨ ਪੂਰਾ।
ਮੈਂ ਕਹਿਣਾ ਬਾਈ।
ਸਿਰਫ ਦੋ ਦੰਦ।
ਦੋ ਦੰਦ। ਚੰਗੀ ਝੋਟੀ ਹੈ ਜੀ।
ਥਣ ਥੁਣ ਬਹੁਤ ਚੰਗਾ, ਚਵਾਈ ਚੁਈ ਬਹੁਤ ਚੰਗੀ ਹੈ। ਇਹੋ ਹੀ ਮੇਨ ਚੀਜ਼ਾਂ ਨੇ।
ਬਿਲਕੁਲ, ਇਹੀ ਚੀਜ਼ਾਂ ਵੇਖਣਾ ਨੇ ਬਾਈ ਜੀ।
ਹਾਂ, ਇਹੋ ਮੇਨ ਚੀਜ਼ਾਂ ਨੇ। ਬਾਕੀ ਨਸਲ ਨੁਸਲ ਪੂਰੀ ਫੁੱਲ ਆ। ਹਾਂਜੀ। ਉਹੋ ਜਿਹੀ ਕੱਟੀ ਆ ਮਗਰ।
ਕਾਲੀ ਆ।
ਹਾਂਜੀ।
ਹਾਂਜੀ।
ਇਹਦਾ 1.5 ਮੁੱਲ ਆ ਕੱਟੀ ਦਾ, ਤੇ ਲੱਖ ਵਾ ਤੇ ਲੱਖ ਦੇ ਵਿੱਚੋਂ ਮਾਣ ਤਾਣ ਕਰਦਾ।
ਚਲੋ, ਠੀਕ ਹੈ ਕਰ ਦਿਓ, ਕਰ ਦਿਓ, ਕਰ ਦਿਓ। ਤੇ ਆਹ ਜੀ?
ਇੱਕ ਆਹ ਆਈਟਮ ਬੰਬ ਦੇਖੋ। ਮੈਂ ਨਾ ਵੀ ਇਹਦੇ ਪਿੱਛੇ ਵੀ ਨਾ ਸਵੇਰ ਦੇ ਚਾਰ ਪੰਜ ਗਾਹਕ ਨੇ ਇਹਦੇ ਮਗਰ। ਤੇ ਉਹ ਵੀਰ ਨੂੰ ਦੇਣੀ ਆ, ਉਹਨੂੰ ਬਿਠਾਇਆ ਮੈਂ ਕਿਹਾ।
ਮੈਨੇ ਪਿੱਛੇ ਹੀ ਲਾਈ ਫਿਰਦੀ ਸਾਰੇ ਗਾਹਕ।
ਵੇਖੋ ਜੀ।
ਵਾਹ ਜੀ।
10 ਕਿਲੋ ਬੋਲਾ ਸੰਦੀਪ ਭਾਜੀ ਪੰਜਵੇਂ ਦਿਨ।
ਅੱਛਾ।
ਹਾਂ, 10 ਕਿਲੋ ਕਿਹਾ ਤੇ 10 ਹੀ ਹੋਊਗਾ।
ਬਸ ਠੀਕ ਆ। ਵਾਹ। ਤਾਜ਼ੀ ਝੋਟੀ ਨਾਲੇ ਬਿਲਕੁਲ, ਹੈ ਨਾ ਜੀ? ਹਾਂਜੀ।
ਸਾਫ ਸੁਥਰੀ ਚਵਾਈ, ਸਾਫ ਸੁਥਰਾ ਥਣ ਵੇਖੋ ਕਿੱਦਾਂ ਨੋਕ ਵਾਲਾ, ਕੱਲਾ ਕੱਲਾ ਗਿਰ ਗਿਰ ਕੇ ਹਰ ਪਾਸੇ।
ਨਹੀਂ, ਠੀਕ ਆ।
ਠੀਕ ਹੈ ਜੀ।
ਬਿਲਕੁਲ।
ਹਾਂ, ਤੇ ਜਿਹੜੇ ਭਾ ਨਾ ਸਾਡੇ, ਉਹ ਹੈਰਾਨ ਕਰਦੇ ਆ ਇਹੋ ਜਿਹੀ ਕੱਟੀ ਦਾ ਹੁਣ ਲੋਕੀ ਮੁੱਲ ਆ, ਬਾਹਰ ਅਸੀਂ ਜਾਂਦੇ ਆ ਤੇ ਅੱਜ ਉਹ ਜਿੱਦਾਂ ਆਪਾਂ ਵੀਡੀਓ 'ਚ ਨਹੀਂ ਪਾਈ ਵੀ 95,000 ਦੀ ਦੇ ਦਾਂਗੇ ਦੋ ਦੰਦ ਕੱਟੀ, ਉਹ ਸ਼ਾਰਟ ਪਾਇਆ ਸੀ ਨਾ, ਉਹਦੇ ਅਜੇ ਵੀ ਫੋਨ ਆਉਂਦੇ ਆ।
ਹਾਂਜੀ। ਹਾਂ, ਹਾਂ, ਹਾਂ।
ਇਹ ਆਪਾਂ ਦੇ ਦਾਂਗੇ, 85 ਮੁੱਲ ਆ, 80,000 ਦੀ। ਹੋਰ 1000 ਛੋਟ ਕਰ ਦੋ।
79,000 ਦੀ। 78,000 ਦੀ।
78,000 ਦੇ ਦਾਂਗੇ।
ਜਾਣ ਦਿਓ। ਆਹ ਕੀ ਬਲਾ ਜੀ, ਕਿੱਥੋਂ ਕੱਢ ਕੇ ਲਿਆਂਦੇ ਬਾਈ?
ਇਹ ਬਾਈ, ਇਹ ਨਾ ਥੋੜੀ ਜਿਹੀ ਮੈਂਹ ਅਜੇ ਨਾ ਬੁਖਾਰ ਚ ਆ, ਮਾੜੀ ਜਿਹੀ ਢਿੱਲੀ ਜਿਹੀ ਹੋ ਗਈ ਕਰਕੇ। ਅਜੇ ਮੈਂ ਨਾ ਚੁਆਈ ਚੂਈ ਵੀ ਲੇਟ ਕੀਤੀ। ਹਾਂ। ਪਰ ਮੈਂਹ ਵੇਖੋ ਬਾਈ, ਇੱਕ ਹੋਰ ਗੱਲ ਆ, ਆਹ ਹਾਈਟ ਆਪਣੀ ਪੂਰੀ ਹੈ ਨਾ।
ਹਾਂ ਜੀ, ਕੱਦ ਬੜਾ ਵੇਖੋ।
ਹੈਂ? 10 ਕਿਲੋ ਬੋਲੇ ਤੋਂ ਸਟਾਰਟ ਸੀ, ਪਰਸੋਂ ਦੀ ਸੂਈ।
ਬਹੁਤ ਨਾ ਕੱਦ ਵੇਖੋ।
ਸਹੀ 10 ਕਿਲੋ।
ਬਿਲਕੁਲ।
ਤੇ ਮਾੜੀ ਜਿਹੀ ਕੱਢ ਕੇ ਵਿਖਾ ਦਿਓ।
ਖੋਲੋ। ਦੇਖੋ ਜੀ, ਪੁੜੇ ਪਾੜੇ ਵੇਖੋ, ਹੈ ਬਾਈ।
ਇਹ ਅੰਮ੍ਰਿਤਸਰ ਦੇ ਆਏ ਸੀ ਬੰਦੇ।
ਹਾਂਜੀ।
ਉਹ ਹੁਣ ਚੱਲਦੀ ਪਈ ਉਹਨਾਂ ਨਾਲ ਗੱਲਬਾਤ।
ਲੈ ਲਈ ਉਹਨਾਂ ਨੇ?
ਤੇ ਏਦਾਂ ਵਾ ਵੀ ਚਲੋ।
ਪਰ ਨਹੀਂ ਭਾਜੀ, ਕੋਈ ਸ਼ੱਕ ਨਹੀਂ।
ਮੈਂਹ ਜਿਹੜੀ ਹੈ ਨਾ, ਲੈਣ ਜਾਂਦੇ ਆ ਨਾ ਆਪਾਂ, ਇਹ ਹੁਣ ਛੇ ਦੰਦ ਆ ਝੋਟੀ ਨਾਲੇ।
ਕੱਦ ਵੇਖ ਲਓ।
ਤੇ ਥਣ ਵੇਖੋ ਪਸਮਾ ਕੇ। ਹਾਂ। ਇਹ ਸਵੇਰੇ ਸੰਦੀਪ 9, 8:45 ਵਜੇ ਚੋਈ।
ਅੱਛਾ।
ਹਾਂ, ਤੜਕੇ ਦਾ ਬਹੁਤ ਵੱਡਾ ਪਸ਼ੂ।
ਇਹ ਹੁਣ ਛੋਟੇ ਹੱਥ 'ਚ ਕਿੱਥੇ ਆਣੇ ਬਾਈ ਜੀ ਫਿਰ?
ਇਹ ਤਾਂ ਨਹੀਂ ਆਉਂਦੀ, ਇਹ ਤਾਂ ਨਹੀਂ ਆਉਂਦੀ।
ਇਹ ਨਹੀਂ ਆਉਂਦੀ।
ਇੱਕ ਇਹ ਆ ਉਰਲੀ ਮੈਂਹ ਦੇਖੋ।
ਹਾਂ, ਬਹੁਤ, ਨਹੀਂ, ਨਹੀਂ, ਵੱਡੀਆਂ ਮੱਝਾਂ ਆ ਜੀ। ਜਿਹੜੀ ਵੱਡੀ ਵੱਡੀ ਕਿਹਾ ਜਾਂਦਾ ਹੁੰਦਾ ਜੀ।
ਅਸਲੀ ਮੈਂਹ ਵਾ, ਜਿਹਨੂੰ ਮੈਂਹ ਕਹਿੰਦੇ।
ਬਿਲਕੁਲ। ਹਾਂਜੀ।
ਇਹਦੇ ਨਾ ਕਹਿ ਦਈਏ ਨਾ, ਕਹਿ ਦਿੰਦਾ ਨਾ ਅਗਲਾ।
ਇਹਨੇ ਛੋਟੀ ਨੂੰ ਕਿਵੇਂ ਕਹਿ ਦਾਂਗੇ ਜੀ ਆਪਾਂ?
ਹਾਈਟ ਪੂਰੀ ਵੱਡੀ।
ਫੁੱਲ ਹਾਈਟ ਹੈ ਜੀ।
ਇਹ ਗੁਰਸ਼ਿੰਦਰ ਦਾ ਮੁੱਲ ਆ, ਗੁਰਸ਼ਿੰਦਰ।
ਗੁਰਸ਼ਿੰਦਰ ਮਾਲੀ ਵਾਲੇ ਦਾ।
ਇਹ ਮੈਂਹ ਪਤਾ ਕਿੰਨੇ ਦੀ ਦੇ ਦੇਣੀ?
ਹਾਂਜੀ।
ਪੂਰੇ ਡੇਢ ਦੀ ਆ ਨਾ।
ਹਾਂਜੀ।
ਅੱਜ ਜਿਹੜਾ ਹਾਈਟ, ਲੈਂਥ ਜਿਹੜਾ ਇਹਦਾ, ਆਹ ਕੁਆਲਿਟੀ।
ਜੈਡ ਬਲੈਕ।
ਹੈਨਾ? ਇਦਾਂ ਦੀ ਕੱਟੀ ਮਗਰ। ਆਪਾਂ ਹਾਂ ਤੇ ਨਾ ਵੀਡੀਓ ਦੇ ਥਰੂ 1.10 ਦੀ ਦੇ। ਜਬ ਦੱਸੇ ਹੁਣ।
ਦੇਖੋ, ਫਿਰ ਤੁਸੀਂ ਕਹਿ ਦਿੰਦੇ ਕਿ ਥਾਪੀਆਂ ਵਾ ਤੇ ਥਾਪੀਆਂ ਐਵੇਂ ਨਹੀਂ।
ਥਾਪੀਆਂ ਵਾ ਕਿ ਗੱਲ ਤੇ
ਗੱਲ ਤੇ ਹੁਣ 1.10 ਕੱਟੀ 10 ਵੇਖ ਦੇ ਕੇ ਵਿਖਾਵੇ ਕਿਹੜੇ ਦਿਨ।
ਮੈਂ ਨਾ ਬਾਈ ਤੜਕੇ ਨਾ ਥੋੜਾ ਜਿਹਾ ਬੁਖਾਰ ਸੀ, ਢਿੱਲੀ ਸੀ ਮੈਂ। ਮੈਂ ਇਹਨੂੰ ਨਾ ਤੜਕੇ ਚੋਇਆ ਨਾ, ਮੈਂ ਕਿਹਾ ਚੱਲ ਠਹਿਰ ਕੇ ਚੋਣੇ ਰੁਕ ਕੇ।
ਹਾਂਜੀ।
ਤੇ ਆਪਾਂ 8:45 ਵਜੇ ਮੈਂ ਚੋਈ। ਤੇ ਮੈਂ ਕੋਲ 10 ਕਿਲੋ ਬੌਲਾ ਹਾਜ਼ਰ ਆ ਤਿਆਰ।
ਆ ਬਾਈ ਜੀ ਕਿੱਥੋਂ ਆਏ ਜੀ? ਸਤਿ ਸ਼੍ਰੀ ਅਕਾਲ ਜੀ, ਆ ਜਾਓ।
ਆ ਇੱਥੇ ਪਿੰਡ ਆਪਣਾ ਆ ਬਾਈ ਦਾ ਤਿੱਬੜ, ਤਿੱਬੜ ਪਿੰਡ ਨੂੰ ਜਾਂਦੇ ਹੋਏ।
ਠੀਕ ਹੈ।
ਤੇ ਉਹ ਝੋਟੀ ਇਹਨਾਂ ਨੂੰ ਆਪਾਂ ਉਹ ਜਿਹੜੀ ਵਿਖਾਈ ਆ।
ਠੀਕ ਹੈ, ਠੀਕ ਹੈ, ਲੈ ਲਓ।
ਉਹ ਇਹਨਾਂ ਨੂੰ ਦੇ ਦੇਣੀ ਆ। ਬੈਠੇ ਉਹਦਾ ਕਰਕੇ ਬਿਠਾਏ ਸੀ। ਚਲੋ। ਆਪਣਾ ਸੌਦਾ।
ਰੇਟ ਵੇਖ ਲਓ ਬਾਈ ਦਾ ਹੁਣ ਬਸ ਇਦੂੰ ਉੱਪਰ ਐਂਡ ਆ ਹੁਣ।
ਹੁਣ ਇਹ ਤੋਂ ਅੱਗੇ ਨਹੀਂ ਮਿਲਣਾ।
ਕਿ ਨਹੀਂ ਬਾਈ ਜੀ?
ਹੁਣ ਆਹ ਚੀਜ਼ ਦਾ ਬਾਈ ਜਦੋਂ
ਇਹੋ ਜਿਹੀ ਕਾਫੀ ਬੜਾ ਝੋਟੀ ਦਾ ਇੱਕ ਦਾ।
ਸਿੰਗਲ ਹੱਡੀ।
ਇੱਕ ਦਾ ਹੱਡੀ ਹੈ ਜੀ।
ਬਾਈ ਬਹੁਤਾ ਬੋਤਾ।
ਹਾਂ, ਬਹੁਤ ਵੱਡੀ ਝੋਟੀ ਹੈ ਜੀ।
ਮੈਂ ਜਦੋਂ ਲੈਣ ਦੀ
ਵਧੀਆ ਇਹੋ ਜਿਹੇ ਨਾ ਤੁਸੀਂ ਯਕੀਨ ਨਹੀਂ, ਮੇਲੇ ਖੜੇ ਨਾ, ਪੀੜੇ ਮੇਲੇ ਖੜੇ।
ਐਡੀ ਮੈਂ ਹਾਂ, ਜਿਹੜੇ ਕਹਿੰਦੇ ਤੇ ਹੈ ਨਾ ਲੋਕ, ਇਹੋ ਜਿਹੀਆਂ ਬਲੈਕ ਆਹ ਵੇਖ।
ਹਾਂ, ਕੱਟੀ।
ਕੱਟੀ ਹੈ ਨਾ?
ਆ ਵੇ। ਠੀਕ, ਕੱਟੀ, ਜੈਡ ਬਲੈਕ।
ਜੈਡ ਬਲੈਕ। ਪਿਓਰ ਸਾਰੀ।
ਦੇਖੋ, ਚਾਰ ਝੋਟੀਆਂ ਬਾਈਆਂ ਕੋਲ ਜੀ। ਆ ਜਾਓ ਕਰਾਂ ਦੀ, ਇੱਕ ਫੇਰ ਵਿਖਾ ਦਿਓ। ਰੇਟ ਚੈੱਕ ਕਰ ਲਓ ਹੁਣ ਇਹਨਾਂ ਦੇ। ਹੁਣ ਫੇਰ ਉਹੀ ਕੰਮ ਆ ਗਿਆ, ਇਹ ਤੇ ਮਾਰੇ ਰੇਟ ਆ।
ਨਹੀਂ, ਸਹੀ ਗੱਲ ਆ ਬਈ, ਆਪਾਂ ਮਤਲਬ ਇਹੋ ਹੀ ਗੱਲ ਆ ਵੀ ਜੇ ਹੋਵੇ ਚੀਜ਼ ਦਾ ਹੀ ਮੁੱਲ ਮੰਗਣੇ, ਅਸੀਂ ਵੀ ਕੱਢ ਕੇ ਲਿਆਉਂਦੇ ਆ। ਸਹੀ ਆ ਨਾ?
ਲਿਆਉਂਦੇ ਜੀ।
ਤੇ ਬਾਕੀ ਇਹ ਆ ਵੀ ਚਲੋ ਕਈਆਂ ਵੀਰਾਂ ਦਾ ਫੋਨ ਨਹੀਂ ਜੇ ਚੁੱਕਿਆ ਜਾਂਦਾ। ਬਹੁਤ ਅੱਕ ਜੀਦਾ ਕਈ ਵਾਰੀ ਵੀ ਰੋਟੀ ਖਾਣੀ ਵੀ ਨਹੀਂ ਬਈ ਮਿਲਦੀ, ਤੇ ਉਹਦੇ ਲਈ ਗੁਸਤਾਖੀ ਮਾਫ ਹੋਵੇ।
ਬਿਲਕੁਲ।
ਉਹਦੇ ਲਈ ਹੱਕਦਾਰ ਆਂ, ਮਾਫੀ ਮੰਗਾਂਗੇ। ਤੇ ਜੇ ਕੋਈ 19-21 ਆ ਤੇ ਫੋਨ ਗੱਲ ਕਰੋ। ਦੇਖੋ, ਕਮੈਂਟ ਕਮੈਂਟ ਕਰਦੇ ਆ ਨਾ, ਉਹ ਗਲਤ ਕੰਮ ਆ।
ਹੋਰ ਛੱਡੋ। ਚੱਲੀ ਜਾਂਦਾ।
ਉਹਦਾ ਸਵਾਦ ਨਹੀਂ।
ਸਾਨੂੰ ਵੀ ਠੱਗ
ਸਾਡੇ ਨਾਲ ਗੱਲ ਕਰੋ। ਉਹ ਸਾਰਿਆਂ ਨੂੰ ਕਹਿਣਾ, ਜਿੱਦਾਂ ਚੱਲਦਾ ਕੰਮ ਉਹਨੂੰ ਕਹਿਣਾ।
ਆਪਣੇ ਭੈਣ ਭਰਾ ਹੀ ਹੈਗੇ ਨੇ।
ਤੇ ਬਸ ਏਦਾਂ ਜੀ ਵੀ ਇਹੋ ਹੀ ਅੱਜ ਵੀਡੀਓ ਬਣਾਉਣੀ ਹੈ, ਇੰਨੀ ਕੁ ਝੋਟੀਆਂ ਨੇ। ਕੱਲ ਤੋਂ ਬਾਅਦ ਪਰਸੋਂ ਨੂੰ ਆਪਣੀ ਵੀਡੀਓ ਫੇਰ ਆਊਗੀ।
ਸੋਮਵਾਰ। ਲਓ, ਵੇਖੀ
ਇਹ ਵਾਅਦਾ ਰਿਹਾ, ਇੱਕ ਨੀਲੀ ਬੂਰੀ ਪਾਉਣੀ ਆ ਵਿੱਚ। ਅੱਛਾ। ਤੇ ਕੱਲ ਨੂੰ ਗੱਲਾਂ ਨਹੀਂ ਲੱਗੀ।
ਪਹਿਲੇ ਐਡਵਾਂਸ ਹੀ ਦੱਸਦਾ।
ਐਡਵਾਂਸ ਹੀ ਦੱਸ ਦਿੱਤਾ।
ਪਰ ਵਿਕਣੀ ਵੀਡੀਓ ਲਈ ਆ।
ਨਹੀਂ, ਵੇਚਣੀ ਵੀਡੀਓ। ਹਾਂ। ਰੱਖਣੀ ਆ ਉਹਨੇ।
ਹਾਂਜੀ।
ਰੱਖਣੀ ਆ।
ਬਿਲਕੁਲ।
ਠੀਕ ਹੈ ਜੀ। ਚਲੋ। ਤੇ ਬਾਕੀ ਇਹੋ ਬੇਨਤੀ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ।